ਔਰ ਅੱਧੇ ਘੰਟੇ ਤੋਂ ਲਾਈਨ 'ਚ ਖੜੀ ਹਾਂ ਔਰ ਰੈੱਡ ਗੱਡੀ ਵਾਲੀ ਮੈਡਮ ਨੇ ਮੂਹਰੇ ਲਗਾ ਲਈ, ਮੈਨੂੰ ਕਦੇ ਗੁੱਸਾ ਨਹੀਂ ਆਇਆ। ਅੱਜ ਮੈਨੂੰ ਇੰਨਾ ਗੁੱਸਾ ਆਇਆ ਹੋਇਆ ਵੀ ਤੂੰ ਮੂਹਰੇ ਕਿਉਂ ਲਗਾ ਲਈ ਵੀ।
ਡੀਜ਼ਲ ਵਾਲਾ ਕੰਮ ਨਿਬੜ ਲਿਆ ਹੈਗਾ ਤੇ ਹੁਣ ਰਹਿ ਗਿਆ ਪੈਟਰੋਲ ਦੀ। ਪੈਟਰੋਲ ਵੀ ਕਹਿੰਦੇ ਕੁਝ ਘੰਟਿਆਂ ਤੋਂ ਬਾਅਦ ਹੋ ਸਕਦਾ ਜਿਹੜਾ ਖਤਮ ਹੋ ਜਾਏ ਜਾਂ ਬੰਦ ਹੋ ਜਾਊਗਾ, ਕਿਉਂਕਿ ਫਿਰ ਹੋਰ ਹੀਲਾ ਕੋਈ ਨਹੀਂ ਹੈਗਾ ਜਦੋਂ ਸਪਲਾਈ ਨਹੀਂ ਪਿੱਛੋਂ ਆਊਗੀ। ਇਹ ਪੈਟਰੋਲ ਵਾਲਾ ਕਿੰਨਾ ਕੁ ਕੋਟਾ ਰਹਿ ਗਿਆ ਜੀ ਵੈਸੇ ਲਾਈਏ?
ਪੈਟਰੋਲ ਦੇ ਬਾਹਰ ਇੱਕ ਵਜੇ ਤੱਕ ਗਏ ਕਸਟਮਰ ਇੱਕ ਨੂੰ ਹਜ਼ਾਰ ਦੋ, ਹਾਂ, ਹਜ਼ਾਰ ਦੋ ਹਜ਼ਾਰ ਦਾ ਪਾ ਰਹੇ, ਇਸ ਤੋਂ ਉੱਪਰ ਨਹੀਂ ਪਾ ਰਹੇ, ਤਾਂ ਕਿ ਹਾਂ ਤਾਂ ਕਿ ਕੰਮ ਚੱਲ ਜਾਏ, ਹਰੇਕ ਦਾ ਕੰਮ ਚੱਲ ਜਾਏ, ਜਿਹੜੇ ਲਾਈਨ 'ਚ ਲੱਗੇ।
ਜਿੰਨੀ ਸਪੀਡ ਨਾਲ ਆ ਰਹੇ ਨੇ ਲੋਕ ਪਾ ਨਹੀਂ ਰਹੇ ਤੁਸੀਂ। ਚੰਗੀ ਗੱਲ ਹੈਗੀ।
ਸਰ, ਇਹ ਮੈਨੂੰ ਤੁਸੀਂ ਦੱਸਿਆ, ਮੈਂ ਤਾਂ ਹੁਣੇ ਉਹ ਕਰਵਾਇਆ ਕਿ ਮੈਂ ਪੱਚੀ ਸੌ ਦਾ ਪ- ਪੈਟਰੋਲ ਪਵਾਉਣਾ ਹੈ।
ਉਦੋਂ ਪਤਾ ਲੱਗਦਾ ਜਦੋਂ ਰੁਕ ਜਾਂਦਾ ਕੰਮ, ਨਹੀਂ ਅਗਲਾ ਕਹਿੰਦਾ ਸਟ੍ਰਾਈਕ ਦਾ ਕਿੱਡਾ ਕੁ ਅਸਰ ਹੋਊਗਾ। ਤੇ ਇਹ ਟੈਂਕਰ ਵਾਲਿਆਂ ਦੀ ਸਟ੍ਰਾਈਕ ਹੈ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਚੰਡੀਗੜ੍ਹ ਦੀਆਂ, ਜਿੱਥੇ ਪੈਟਰੋਲ ਪੰਪ ਨੇ ਡਰਾਈ ਹੋਣੇ ਸ਼ੁਰੂ ਹੋ ਗਏ ਤੇ ਲੋਕਾਂ ਦੀ ਚਿੰਤਾ ਹਜੇ ਵੀ ਉਵੇਂ ਬਣੀ ਹੋਈ ਹੈ। ਤੁਸੀਂ ਦੇਖੋ ਕਿੱਡੀ ਲੰਬੀ ਲਾਈਨ ਹੈ, ਜਿਹਨੂੰ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਉਵੇਂ ਉਵੇਂ ਦੇ ਨਾਲ ਤੇਲ ਪਵਾਉਣ ਵਾਸਤੇ ਪਹੁੰਚਣਾ ਸ਼ੁਰੂ ਹੋ ਗਿਆ। ਸਤਿ ਸ਼੍ਰੀ ਅਕਾਲ। ਜਿਹੜੀ ਗੱਲ ਤੁਹਾਨੂੰ ਪਹਿਲਾਂ ਕਹਿ ਰਹੇ ਸੀਗੇ ਕਿ ਡਰਾਈ ਹੋ ਸਕਦੇ ਨੇ ਪੈਟਰੋਲ ਪੰਪ, ਤਾਂ ਉਹਦੀ ਉਦਾਹਰਨ ਆਣੀ ਸ਼ੁਰੂ ਹੋ ਚੁੱਕੀ ਆ, ਜਾਂ ਕਹੀਏ ਕਿ ਉਹ ਤੱਖ ਪ੍ਰਤੱਖ ਦਿਖਣ ਲੱਗ ਗਏ ਨੇਗੇ, ਕਿਉਂਕਿ ਚੰਡੀਗੜ੍ਹ ਖੜੇ ਆ, ਚੰਡੀਗੜ੍ਹ ਦਾ ਇਹ ਬਾਹਰਲਾ ਪਾਸਾ ਪੈਂਦਾ ਜਿੱਧਰ ਇੱਕ ਸਾਈਡ ਮੋਹਾਲੀ ਪੈ ਜਾਂਦਾ ਤੇ ਲੋਕਾਂ ਦੀ ਤਾਦਾਦ ਨਾਲ ਨਾਲ। ਪਰ ਆਹ ਗੱਲ ਜਿਹੜਾ ਇੱਥੇ ਤੁਸੀਂ ਸੁਣਨਾ ਜਾਂ ਦੇਖਦੇ ਹੋਵੋਗੇ ਬੁਰੀ ਨਹੀਂ ਕੋਈ ਪ੍ਰਭਾਉਣ ਆਇਆ, ਤਾਂ ਇਹ ਇਸ ਕਰਕੇ ਕਿਉਂਕਿ ਡੀਜ਼ਲ ਹੈਗਾ ਕਹਿੰਦੇ ਕੱਲ ਰਾਤ ਤੋਂ ਖਤਮ ਹੋ ਚੁੱਕਿਆ, ਯਾਨੀ ਕਿ ਪੰਪ ਡਰਾਈ ਹੋਣੇ ਸ਼ੁਰੂ ਹੋ ਗਏ ਨੇ। ਜੇਕਰ ਹਜੇ ਵੀ ਹੜਤਾਲ ਦਾ ਸਿਲਸਿਲਾ ਇਸੇ ਤਰ੍ਹਾਂ ਦੇ ਨਾਲ ਚੱਲਦਾ ਰਿਹਾ, ਕਿਉਂਕਿ ਉਰੋਂ ਦੀ ਜਿਹੜੀ ਚੇਨ ਦੀ ਗੱਲ ਕਰਦੇ ਆ ਤਾਂ ਸਵੇਰੇ ਜਦੋਂ ਗੱਲ ਹੋਈ ਸੀ ਪੈਟਰੋਲ ਪੰਪ ਮਾਲਕ ਇਹ ਗੱਲ ਕਹਿੰਦੇ ਸੀਗੇ ਕਿ ਅੱਜ ਰਾਤ ਤੱਕ ਇਹ ਹਾਲਾਤ ਬਣ ਸਕਦੇ ਨੇ ਕਿ ਪੰਪ ਡਰਾਈ ਹੋ ਸਕਦੇ ਨੇਗੇ, ਪਰ ਉਦੋਂ ਪਹਿਲਾਂ ਦੀ ਸਿਚੁਏਸ਼ਨ ਇਹ ਨਜ਼ਰ ਪੈ ਰਹੀ ਹੈ ਵੀ ਜੇਕਰ ਪੈਟਰੋਲ ਵੀ ਹੁਣ ਸਪਲਾਈ ਨਾ ਹੋਇਆ ਤਾਂ ਪੈਟਰੋਲ ਵੀ ਇੱਕ ਟਾਈਮ ਦੇ ਨਾਲ ਬੰਦ ਹੋ ਜਾਊਗਾ ਤੇ ਉਦੋਂ ਬਾਅਦ ਦੇ ਵਿੱਚ ਇਹ ਮਸ਼ੀਨਾਂ ਨੇ ਜਿਹੜੀਆਂ ਖੜਦੀਆਂ ਨਜ਼ਰ ਆਉਣਗੀਆਂ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਚੰਡੀਗੜ੍ਹ ਦੀਆਂ, ਜਿੱਥੇ ਪੈਟਰੋਲ ਪੰਪ ਨੇ ਡਰਾਈ ਹੋਣੇ ਸ਼ੁਰੂ ਹੋ ਗਏ ਤੇ ਲੋਕਾਂ ਦੀ ਚਿੰਤਾ ਹਜੇ ਵੀ ਉਵੇਂ ਬਣੀ ਹੋਈ ਹੈ। ਤੁਸੀਂ ਦੇਖੋ ਕਿੱਡੀ ਲੰਬੀ ਲਾਈਨ ਹੈ, ਜਿਹਨੂੰ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਉਵੇਂ ਉਵੇਂ ਦੇ ਨਾਲ ਤੇਲ ਪਵਾਉਣ ਵਾਸਤੇ ਪਹੁੰਚਣਾ ਸ਼ੁਰੂ ਹੋ ਗਿਆ ਤੇ ਡੀਜ਼ਲ ਵਾਲਾ ਕੰਮ ਨਿਬੜ ਲਿਆ ਗਿਆ ਤੇ ਹੁਣ ਰਹਿ ਗਿਆ ਪੈਟਰੋਲ ਦੀ। ਪੈਟਰੋਲ ਵੀ ਕਹਿੰਦੇ ਕੁਝ ਘੰਟਿਆਂ ਤੋਂ ਬਾਅਦ ਹੋ ਸਕਦਾ ਜਿਹੜਾ ਖਤਮ ਹੋ ਜਾਏ ਜਾਂ ਬੰਦ ਹੋ ਜਾਊਗਾ, ਕਿਉਂਕਿ ਫਿਰ ਹੋਰ ਹੀਲਾ ਕੋਈ ਨਹੀਂ ਹੈਗਾ ਜਦੋਂ ਸਪਲਾਈ ਨਹੀਂ ਪਿੱਛੋਂ ਆਊਗੀ ਤਾਂ ਉਹਦੇ ਨਾਲ ਸਿਚੁਏਸ਼ਨ ਹੈ ਜਿਹੜੀ ਉਹ ਇਸੇ ਤਰ੍ਹਾਂ ਦੇ ਨਾਲ ਬਣਨ ਲੱਗ ਜੂਗੀ। ਤੇ ਇਹ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਦੀਆਂ ਨੇ, ਕਿਉਂਕਿ ਕਈ ਦਿਨ ਤੋਂ ਜਿਵੇਂ ਲਗਾਤਾਰ ਇਹ ਸਿਚੁਏਸ਼ਨ ਚੱਲ ਰਹੀ ਆ ਤਾਂ ਕਹਿੰਦੇ ਸੰਡੇ ਤੋਂ ਬਾਅਦ ਸਪਲਾਈ ਹੈ ਜਿਹੜੀ ਉਹ ਨਹੀਂ ਗਈ ਆਈ ਹੈਗੀ। ਤੇ ਉਹਦੇ ਨਾਲ ਨਾਲ ਗੱਲ ਇਹ ਹੈ ਕਿ ਇਹ ਚੀਜ਼ਾਂ ਨੇ ਜਿਹੜੀਆਂ ਉਦੋਂ ਪਤਾ ਲੱਗਦਾ ਜਦੋਂ ਰੁਕ ਜਾਂਦਾ ਕੰਮ, ਨਹੀਂ ਅਗਲਾ ਕਹਿੰਦਾ ਸਟ੍ਰਾਈਕ ਦਾ ਕਿੱਡਾ ਕੁ ਅਸਰ ਹੋਊਗਾ। ਤੇ ਇਹ ਟੈਂਕਰ ਵਾਲਿਆਂ ਦੀ ਸਟ੍ਰਾਈਕ ਹੈ। ਇਹ ਪੈਟਰੋਲ ਵਾਲਾ ਕਿੰਨਾ ਕੁ ਕੋਟਾ ਰਹਿ ਗਿਆ ਜੀ ਵੈਸੇ ਜੇ ਲਾਈਏ?
ਪਾ ਰਹੇ ਹਜ਼ਾਰ ਦੋ ਹਜ਼ਾਰ ਦਾ ਪਾ ਰਹੇ ਬੰਦੇ। ਪੈਟਰੋਲ ਦੇ ਬਾਹਰ ਇੱਕ ਵਜੇ ਤੱਕ ਗਏ ਕਸਟਮਰ ਇੱਕ ਨੂੰ ਹਜ਼ਾਰ ਦੋ, ਹਾਂ, ਹਜ਼ਾਰ ਦੋ ਹਜ਼ਾਰ ਦਾ ਪਾ ਰਹੇ, ਇਸ ਤੋਂ ਉੱਪਰ ਨਹੀਂ ਪਾ ਰਹੇ, ਤਾਂ ਕਿ ਹਾਂ ਤਾਂ ਕਿ ਕੰਮ ਚੱਲ ਜਾਏ, ਹਰੇਕ ਦਾ ਕੰਮ ਚੱਲ ਜਾਏ, ਜਿਹੜੇ ਲਾਈਨ 'ਚ ਲੱਗੇ ਸਵੇਰੇ ਛੇ ਵਜੇ ਤੇ ਲਾਈਨ 'ਚ ਲੱਗੇ, ਉਹਨਾਂ ਕੰਮ ਚੱਲ ਜਾਏ।
ਜਿੰਨੀ ਸਪੀਡ ਨਾਲ ਆ ਰਹੇ ਨੇ ਲੋਕ ਪਾ ਨਹੀਂ ਰਹੇ ਤੁਸੀਂ। ਹਾਂ, ਚੰਗੀ ਗੱਲ ਹੈ ਖੈਰ। ਹਾਂ,
ਇਸ ਕਰਕੇ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਤੋਂ ਉੱਪਰ ਨਹੀਂ ਪਾ ਰਹੇ।
ਡੀਜ਼ਲ ਵਾਲਾ ਮੁੱਕ ਗਿਆ ਜੀ। ਇਹ ਕਦੋਂ ਕਦੋਂ ਮੁੱਕਿਆ?
ਡੀਜ਼ਲ ਵਾਲਾ ਖਤਮ ਹੋ ਗਿਆ ਜੀ, ਡੀਜ਼ਲ ਵਾਲਾ ਰਾਤ ਦਾ ਖਤਮ ਹੋ ਗਿਆ ਜੀ।
ਰਾਤ ਖਤਮ। ਖੈਰ ਇਹ ਖੈਰ ਚੰਗੀ ਹੈ ਕਿ ਗੱਲ ਇੱਕ, ਕਿਉਂਕਿ ਆਪ ਤਾਂ ਲੋਕ ਮੰਨਦੇ ਨੇ, ਹਰੇਕ ਨੂੰ ਹੁੰਦਾ ਗੱਡੀ ਫੁੱਲ ਕਰਦੇ ਬਈ, ਉਹ ਕਹਿੰਦੇ ਵੀ ਅਸੀਂ ਹਜ਼ਾਰ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਤੱਕ ਦਾ ਪਾ ਰਹੇ ਹਾਂ ਤਾਂ ਕਿ ਹਰ ਕਿਸੇ ਦੀ ਗੱਡੀ ਚੱਲਦੀ ਰਹੇ, ਅਸੀਂ ਆਪਦੇ ਤੌਰ ਤੇ ਇਹ ਠੀਕ ਕਰ ਰਹੇ ਹਾਂ। ਪਰ ਨਾਲ ਤੁਸੀਂ ਦੇਖ ਲਓ ਵੀ ਜਿਹੜੇ ਹਿਸਾਬ ਦੇ ਨਾਲ ਸਿਚੁਏਸ਼ਨ ਬਣਨੀ ਸ਼ੁਰੂ ਹੋ ਗਈ, ਲੋਕਾਂ ਦੇ ਵਾਸਤੇ ਵੱਡੀ ਸਮੱਸਿਆ ਉਦੋਂ ਹੈ ਜਿਹੜੇ ਡੀਜ਼ਲ ਵਾਲੇ ਆਪਾਂ ਕਹੀ ਜਾਂਦੇ ਆ ਵੀ ਹੁਣ ਡੀਜ਼ਲ ਜਦੋਂ ਖਤਮ ਹੋ ਗਿਆ, ਕਿਤੇ ਪੈਟਰੋਲ ਖਤਮ ਹੋ ਗਿਆ, ਤਾਂ ਡਰਾਈ ਹੈ ਜਿਹੜਾ ਉਹ ਪੰਪ ਹੋਣੇ ਸ਼ੁਰੂ ਹੋ ਗਏ ਨੇ। ਉਦਾਹਰਨ ਤੌਰ ਤੇ ਤੁਹਾਨੂੰ ਇਹ ਪੰਪ ਦਿਖਾਤਾ, ਹੌਲੀ ਹੌਲੀ ਪੈਟਰੋਲ ਵੀ ਕਹਿੰਦੇ ਦੁਪਹਿਰ ਤੱਕ ਸਾਡੇ ਕੋਲ ਖਤਮ ਹੋ ਜਾਊਗਾ।
ਇੱਕ ਤੋਂ ਦੋ ਘੰਟੇ ਕਹਿੰਦੇ ਸਾਡੇ ਅਸੀਂ ਮੰਨ ਕੇ ਚੱਲੇ ਆ ਵੀ ਜਿਹੜੀ ਸਪੀਡ ਦੇ ਨਾਲ ਤੇਲ ਪੈ ਰਿਹਾ, ਤਾਂ ਇਸ ਸਪੀਡ ਦੇ ਨਾਲ ਹੁਣ ਤੋਂ ਇੱਕ ਤੋਂ ਦੋ ਘੰਟਿਆਂ ਦੇ ਵਿੱਚ ਵਿੱਚ ਪੈਟਰੋਲ ਵੀ ਕਹਿੰਦੇ ਖਤਮ ਹੋਣ ਲੱਗਿਆ ਹੈਗਾ। ਡੀਜ਼ਲ ਤਾਂ ਕਹਿੰਦੇ ਮੁੱਕ ਗਿਆ ਹੈਗਾ, ਪੈਟਰੋਲ ਵੀ ਕਹਿੰਦੇ ਹਜ਼ਾਰ ਪੰਦਰਾਂ ਸੌ ਤੋਂ ਵੱਧ ਨਹੀਂ ਪਾ ਰਹੇ ਹੈਗੇ ਅਸੀਂ।
ਹੋਰ ਸਰ, ਤੇ ਸਰ ਮੈਂ ਤਾਂ ਮੈਨੂੰ ਤਾਂ ਹੁਣੇ ਪੰਜ ਥੋੜ੍ਹੀ ਦੇਰ ਅੱਧਾ ਘੰਟਾ ਪਹਿਲਾਂ ਪਤਾ ਚੱਲਿਆ ਔਰ ਅੱਧੇ ਘੰਟੇ ਤੋਂ ਲਾਈਨ 'ਚ ਖੜੀ ਹਾਂ ਔਰ ਰੈੱਡ ਗੱਡੀ ਵਾਲੀ ਮੈਡਮ ਨੇ ਮੂਹਰੇ ਲਗਾ ਲਈ, ਮੈਨੂੰ ਕਦੇ ਗੁੱਸਾ ਨਹੀਂ ਆਇਆ।
ਹਾਂ, ਹੂੰ
ਅੱਜ ਮੈਨੂੰ ਇੰਨਾ ਗੁੱਸਾ ਆਇਆ ਹੋਇਆ ਵੀ ਤੂੰ ਮੂਹਰੇ ਕਿਉਂ ਲਗਾ ਲਈ ਵੀ ਜੇ ਬਿਲਕੁਲ ਬਿਲਕੁਲ, ਜੇ ਪੈਟਰੋਲ ਖਤਮ ਹੋ ਗਿਆ, ਮੈਂ ਰੈੱਡ ਗੱਡੀ ਤਾਂ ਖਤਮ ਹੋ ਗਿਆ ਤਾਂ ਮੈਨੂੰ ਤਾਂ ਦੇਖੋ ਪ੍ਰੋਬਲਮ ਹੋ ਜਾਏਗੀ ਨਾ ਫਿਰ।
ਇਹ ਤਾਂ ਫਿਰ ਲੋਕ ਕਹਿੰਦੇ ਆਪਸ ਚ ਭਿੜਨ ਲੱਗ ਗਏ Petrol Diesel ਕਰਕੇ। ਪਰ ਮੈਡਮ, ਕਿਹੋ ਜਿਹੀ ਦੇਖਦੇ ਹੋ ਸਿਚੁਏਸ਼ਨ ਜਦੋਂ ਇਹੋ ਜਿਹੀ ਬਣ ਜਾਂਦੀ ਹੈ? ਕਹਿਣਾ ਆਸਾਨ ਹੁੰਦਾ ਜਦੋਂ ਖੁਦ ਤੇ ਬੀਤਦੀ ਹੈ। ਕਹਿਣ ਦਾ ਭਾਵ ਕਿ ਟੈਂਕਰਾਂ ਦੀ ਹੜਤਾਲ ਦਾ ਹੁਣ ਪਤਾ ਲੱਗ ਰਿਹਾ ਹੈ ਨਾ ਵੀ ਕਿਤੇ ਨਾ ਕਿਤੇ ਕਿੰਨਾ ਅਸਰ ਹੋ ਗਿਆ ਹੈਗਾ।
ਬਿਲਕੁਲ ਸਰ, ਬਿਲਕੁਲ। ਜਦੋਂ ਸ- ਕਹਿੰਦੇ ਨਾ ਜਦ ਵੈਸੇ ਤਾਂ ਕਹਿੰਦੇ ਪੰਜਾਬੀ ਜਿਸ ਤਨ ਲਾਗੇ ਸੋ ਤਨ ਜਾਣੇ, ਔਰ ਦੂਜੇ ਦਾ ਤਾਂ ਆਪਾਂ ਨੂੰ ਉਦੋਂ ਹੀ ਦੁੱਖ ਪਤਾ ਚੱਲਦਾ ਜਦੋਂ ਸਾਡੇ ਤੇ ਆਪਦੇ ਤੇ ਇਫੈਕਟ ਪੈਣਾ ਸ਼ੁਰੂ ਹੁੰਦਾ।
ਹਾਂ,
ਇਹ ਤਾਂ ਹੈ ਨਾ, ਤੇ ਇਹ ਤਾਂ ਖੈਰ
ਬਿਲਕੁਲ ਸਹੀ ਗੱਲ। ਤੇ ਉਹ ਕਹਿੰਦੇ ਅਸੀਂ ਪਾਉਂਦੇ ਵੀ ਹਜ਼ਾਰ ਪੰਦਰਾਂ ਸੌ ਤੋਂ ਵੱਧ ਨਹੀਂ ਪਾ ਰਹੇ ਹੈਗੇ।
ਸਰ ਇਹ ਮੈਨੂੰ ਤੁਸੀਂ ਦੱਸਿਆ, ਮੈਂ ਤਾਂ ਹੁਣੇ ਉਹ ਕਰਵਾਇਆ ਕਿ ਮੈਂ ਪੱਚੀ ਸੌ ਦਾ ਪ- ਪੈਟਰੋਲ ਪਵਾਉਣਾ, ਬਟ
ਨਹੀਂ, ਉਹ ਕਹਿੰਦੇ ਵੀ ਸਾਰਿਆਂ ਦੀ ਗੱਡੀਆਂ ਚੱਲਦੀਆਂ ਰਹਿਣ।
ਹਾਂ ਇਹ ਵੀ ਗੱਲ ਸਹੀ ਹੈ ਨਾ ਸਰ, ਇਹ ਵੀ ਗੱਲ ਸਹੀ ਹੈ।
ਯਾਰ, ਗੱਲ ਇਹ ਬਿਲਕੁਲ ਸਹੀ ਹੈ ਇਹਨਾਂ ਦੀ ਕਿ ਜਿਹੋ ਜਿਹੀ ਸਿਚੁਏਸ਼ਨ ਬਣੀ ਪਈ ਹੈ ਕਿ ਲੋਕ ਕਹਿੰਦੇ ਆਪਸ 'ਚ ਸਾਨੂੰ ਗੁੱਸਾ ਆਉਣਾ ਸ਼ੁਰੂ ਹੋ ਗਿਆ। ਕਈਆਂ ਦਾ ਤਾਂ ਕਹਿੰਦੇ ਜਦ ਸਾਡਾ ਐਡੀ ਠੰਡ ਦੇ ਵਿੱਚ ਕਹਿੰਦੇ ਅਸੀਂ ਤਾਂ ਕਦੇ ਨਹੀਂ ਕਦੇ ਲੜਦੇ ਨਜ਼ਰ ਆਏ, ਪਰ ਸਾਨੂੰ ਅੱਜ ਕਹਿੰਦੇ ਇੱਕ ਦੂਜੇ ਤੇ ਗੁੱਸਾ ਜ਼ਰੂਰ ਆ ਰਿਹਾ ਹੈ, ਕਿਉਂਕਿ ਸਿਚੁਏਸ਼ਨ ਬਣ ਇਹੋ ਜਿਹੀ ਗਈ ਹੈ ਕਿ ਲੋਕਾਂ ਦੀ ਦਿੱਕਤ ਪਰੇਸ਼ਾਨੀ ਇਸ ਜੇ ਨਾਲ ਹੋ ਗਈ ਕਿ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਵੱਡੇ ਤੌਰ ਤੇ ਨਾ ਜਿਹੜਾ ਕਿ ਕਿਤੇ ਪਰੇਸ਼ਾਨੀ ਖੜੀ ਹੋ ਜਾਏ, ਕਿਉਂਕਿ ਵੀ ਜੇ ਇੱਕ ਵਾਰੀ ਵਹੀਕਲ ਖੜ ਗਏ, ਸਵਾਰੀਆਂ ਘਰਾਂ ਤੋਂ ਲੈ ਕੇ ਫਿਰ ਦਫ਼ਤਰਾਂ ਤੱਕ ਨਹੀਂ ਪਹੁੰਚਣੀਆਂ, ਤੇ ਇਹ ਹਾਲਾਤ ਹੌਲੀ ਹੌਲੀ ਵੱਧਦੇ ਹੀ ਜਾ ਰਿਹਾ ਹੈਗਾ। ਸੀਨੀਅਰ ਵੀਡੀਓ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।